ਹੈਲੋ, ਹਾਂਜੀ, ਸਤਿ ਸ੍ਰੀ ਅਕਾਲ ਸਾਰਿਆਂ ਨੂੰ। ਹੋਰ ਜੀ ਸੁਣਾਓ ਕਿੱਦਾਂ? ਅੱਜ ਆਪਾਂ ਲੈ ਕੇ ਆਏ ਹਾਂ ਤੁਹਾਡੇ ਲਈ ਵੀਡੀਓ। ਆਪਾਂ ਲਾਉਣੀ ਆ ਦੁਪੱਟੇ ਤੇ ਗੁੰਮ ਲੈਸ। ਦੁਪੱਟੇ ਤੇ ਆਪਾਂ ਗੁੰਮ ਲੈਸ ਲਾਉਣੀ ਆ ਔਰਗੈਂਜ਼ਾ ਦੀ, ਜਿਹੜੀ ਚੌੜੀ ਵਾਲੀ ਲੈਸ ਹੁੰਦੀ ਆ, ਉਹ ਵਾਲੀ ਲੈਸ ਲਾਉਣ ਦਾ ਤੁਹਾਨੂੰ ਤਰੀਕਾ ਦੱਸਦੇ ਹਾਂ ਵੀ ਆਪਾਂ ਕਿਸ ਤਰ੍ਹਾਂ ਸੌਖੇ ਤਰੀਕੇ ਨਾਲ ਗੁੰਮ ਲੈਸ ਲਗਾ ਸਕਦੇ ਹਾਂ। ਇਸ ਤਰ੍ਹਾਂ ਦੀ ਜਿਹੜੀ ਹੈਗੀ ਹੈਗੀ ਕੱਟ ਵਰਕ ਵਾਲੀ ਟਰੈਂਡਿੰਗ ਦੇ ਵਿੱਚ ਜਿਹੜੀ ਅੱਜ ਕੱਲ੍ਹ ਬਹੁਤ ਜ਼ਿਆਦਾ, ਇਹਦੇ ਨਾਲ ਆਪਾਂ ਸੂਟ ਰੈਡੀ ਕੀਤਾ ਤੇ ਇਹਦੇ ਨਾਲ ਹੀ ਆਪਾਂ ਦੁਪੱਟੇ ਤੇ ਦੇਣੀ ਆ ਫਿਨਿਸ਼ਿੰਗ। ਤੇ ਇਹ ਤੁਹਾਡੇ ਨਾਲ ਵੀਡੀਓ ਸ਼ੇਅਰ ਕਰਨ ਲੱਗੇ ਆ। ਇਹ ਚੌੜੀ ਵਾਲੀ ਲੈਸ ਆ ਕੱਟ ਵਰਕ ਦੀ। ਤੇ ਵੀਡੀਓ ਨੂੰ ਫੁੱਲ ਵਾਚ ਕਰਨਾ ਜੀ, ਵੀਡੀਓ ਨੂੰ ਲਾਈਕ ਕਰ ਲਓ ਤੇ ਇੱਕ ਪਿਆਰਾ ਜਿਹਾ ਕਮੈਂਟ ਕਰਿਆ ਕਰੋ ਤੇ ਨਾਲੇ ਚੈਨਲ ਨੂੰ ਸਾਡੇ ਨੂੰ ਕਰ ਲਓ ਸਬਸਕ੍ਰਾਈਬ। ਤੇ ਇਸ ਤਰ੍ਹਾਂ ਆਪਾਂ ਜਿਹੜਾ ਦੁਪੱਟਾ ਆਪਣੇ ਕੋਲੇ ਪ੍ਰਿੰਟਡ ਆ ਤੇ ਉਹਦੇ ਤੇ ਆਪਾਂ ਆਹ ਵਾਲੀ ਲੈਸ ਲਾਉਣੀ ਆ। ਇਹਨੂੰ ਆਪਾਂ, ਇਹ ਚੌੜੀ ਹੈਗੀ, ਕੱਟ ਵਰਕ ਦਿੱਤਾ ਹੋਇਆ, ਉਹਨੂੰ ਆਪਾਂ ਇਸ ਤਰ੍ਹਾਂ ਰੱਖ ਲੈਣਾ ਹੈਗਾ। ਜਿਹੜੀ ਆਪਣੀ ਸਿੱਧੀ ਹੈਗੀ ਹੈਗੀ ਚੁੰਨੀ ਦੁਪੱਟਾ, ਸਿੱਧੇ ਪਾਸੇ ਤੇ ਪੁੱਠੀ ਕਰਕੇ ਆਪਾਂ ਲੈਸ ਰੱਖ ਲਾਂਗੇ। ਇਸ ਤਰ੍ਹਾਂ ਆਪਾਂ ਲੈਸ ਰੱਖ ਕੇ ਤੇ ਇਹਦੇ ਤੇ ਆਪਾਂ ਲਾਵਾਂਗੇ ਸਿਲਾਈ ਜੀ। ਵੀਡੀਓ ਨਾਲ ਬਣੇ ਰਹੋ, ਫਿਰ ਤੁਹਾਨੂੰ ਫੁੱਲ ਜਾਣਕਾਰੀ ਮਿਲੂਗੀ। ਇਹਦੇ ਕੋਨੇ ਕੱਢਣੇ ਬਹੁਤ ਆਸਾਨ ਹੁੰਦੇ ਆ ਤੇ ਜਿਹੜੇ ਇਹ ਕੋਨੇ ਕੱਢਣ ਦੇ ਵਿੱਚ ਭੈਣਾਂ ਨੂੰ ਮੁਸ਼ਕਲ ਆਉਂਦੀ ਹੈ, ਤੇ ਇਹ ਵੀਡੀਓ ਦੇਖ ਕੇ ਤੁਹਾਡੇ ਜਿਹੜੇ ਕੋਨੇ ਹੈਗੇ ਚੁੰਨੀਆਂ ਦੇ ਕੱਢਣ ਤੇ ਉਹ ਸੌਖੇ ਹੋ ਜਾਣਗੇ, ਮਤਲਬ ਤੁਸੀਂ ਆਸਾਨੀ ਨਾਲ ਕੱਢ ਸਕਦੇ ਹੋ ਕੋਨੇ। ਇਸ ਤਰ੍ਹਾਂ ਆਪਾਂ ਜਿਹੜੀ ਆਪਣਾ ਦੁਪੱਟਾ ਹੈ ਉਹਨੂੰ ਆਪਾਂ ਇਸ ਤਰ੍ਹਾਂ ਰੱਖ ਕੇ ਤੇ ਉਹਦੇ ਤੇ ਲਾਵਾਂਗੇ, ਮਤਲਬ ਇੱਕੋ ਜਿਹੀ ਕੱਢਣੀ ਆਪਾਂ, ਬਾਹਰ ਆਪਣੀ ਲੈਸ ਵੱਧ ਘੱਟ ਨਹੀਂ ਹੋਣੀ ਚਾਹੀਦੀ ਗੀ। ਜਿੱਥੋਂ ਤੱਕ ਆਪਾਂ ਰੱਖਣੀ ਆ ਉੱਥੋਂ ਤੱਕ ਆਪਾਂ ਉਨਾ ਆਪਾਂ ਦੂਸਰੇ ਪਾਸੇ ਤੋਂ ਸਿੱਧੇ ਪਾਸੇ ਸਿੱਧਾ ਸਿੱਧਾ ਦੁਪੱਟਾ ਰੱਖ ਕੇ ਤੇ ਪੁੱਠੀ ਲੈਸ ਰੱਖ ਕੇ ਤੇ ਉੱਪਰ ਜਿਹੜੀ ਕੰਨੀ ਤੋਂ ਸਿਲਾਈ ਆ ਉਹ ਉੱਪਰ ਰੱਖ ਕੇ ਤੇ ਆਪਾਂ ਸਿਲਾਈ ਲਾਉਣੀ ਸਟਾਰਟ ਕਰ ਦੇਣੀ ਆ। ਤੇ ਇਹ ਆਪਾਂ ਚੁੰਨੀ ਦੇ ਇੱਕ ਪਾਸੇ ਤੇ ਲਾਉਣੀ ਆ ਇਸ ਤਰ੍ਹਾਂ, ਜਿਸ ਤਰ੍ਹਾਂ ਤੁਹਾਨੂੰ ਵੀਡੀਓ ਦੇ ਵਿੱਚ ਦਿਖ ਰਿਹਾ ਹੈ। ਇਸ ਤਰ੍ਹਾਂ ਆਪਾਂ ਸਿਲਾਈ ਲਾਉਣੀ ਸਟਾਰਟ ਕਰ ਦੇਣੀ ਆ। ਵੀਡੀਓ ਨੂੰ ਫੁੱਲ ਵਾਚ ਕਰਨਾ ਹੈ। ਇਸ ਤਰ੍ਹਾਂ ਆਪਣਾ ਜਿਹੜਾ ਦੁਪੱਟਾ ਆਏਗਾ ਉਹ ਸਿੱਧਾ ਰੱਖਿਆ ਹੋਇਆ ਹੈਗਾ ਤੇ ਜਿਹੜੀ ਲੈਸ ਆ ਉਹ ਪੁੱਠੀ ਆ ਕਰਕੇ ਤੇ ਇਸ ਤਰ੍ਹਾਂ ਧਿਆਨ ਦੇ ਕੇ ਰੱਖਣਾ ਹੈਗਾ ਤੇ ਸਿਲਾਈ ਲਾਉਂਦੇ ਜਾਣਾ ਹੈ। ਫੁੱਲ ਸਿਲਾਈ ਲਾ ਕੇ ਜਦੋਂ ਕੋਨਾ ਆ ਗਿਆ ਉਦੋਂ ਤੁਹਾਨੂੰ ਦੱਸਾਂਗੇ ਵੀ ਕਿਸ ਤਰ੍ਹਾਂ ਕਰਨਾ ਆਪਾਂ ਕੋਨੇ ਤੇ ਜਾ ਕੇ। ਹਾਂਜੀ, ਆਪਾਂ ਇਸ ਤਰ੍ਹਾਂ ਸਿਲਾਈ ਲਾਉਣੀ ਆ, ਕੋਨੇ ਤੇ ਜਾ ਕੇ ਤੁਹਾਨੂੰ ਦੱਸਦੇ ਆਂ ਵੀ ਆਪਾਂ ਕਿਸ ਤਰ੍ਹਾਂ ਕਰਨਾ ਹੈ।
ਹੁਣ ਆਪਣਾ ਕੋਨਾ ਆ ਗਿਆ। ਕੋਨੇ ਤੇ ਜਾ ਕੇ ਨਾ ਤੇ ਪੌਣਾ ਕੁ ਇੰਚ ਤੇ ਪਹਿਲਾਂ ਆਪਾਂ ਸਿਲਾਈ ਬਾਹਰ ਕੱਢ ਲੈਣੀ ਆ, ਤੇ ਫਿਰ ਆਪਾਂ ਜਿਹੜਾ ਦੂਸਰੇ ਪਾਸੇ ਨੂੰ ਮੋੜ ਕੇ ਤੇ ਦੂਸਰੇ ਪਾਸੇ ਤੋਂ ਜਿਹੜਾ ਕੱਪੜਾ ਹੋਊਗਾ ਉਹ ਫੋਲਡ ਕਰਕੇ ਤੇ ਮੋੜ ਦੇਣਾ ਹੈਗਾ। ਇਸ ਤਰ੍ਹਾਂ ਆਪਣਾ ਕੋਨਾ ਜਿਹੜਾ ਵਧੀਆ ਢੰਗ ਨਾਲ ਨਿਕਲਿਆ ਆ। ਇਸ ਤਰ੍ਹਾਂ ਆਪਾਂ ਦੇਖੋ ਕੋਨੇ ਤੋਂ ਕਿਸ ਤਰ੍ਹਾਂ ਕਰ ਰਹੇ ਹਾਂ। ਸਿਲਾਈ ਨੂੰ ਆਪਾਂ ਵਿੱਚ ਹੀ ਰੱਖ ਲੈਣਾ, ਵਿੱਚ ਹੀ ਰੱਖ ਕੇ ਤੇ ਜਿਹੜੀ ਆਪਣੀ ਲੈਸ ਆ ਉਹਨੂੰ ਆਪਾਂ ਦੂਸਰੇ ਪਾਸੇ ਨੂੰ ਮੋੜ ਦੇਣਾ ਤੇ ਥੋੜ੍ਹੀ ਜਿਹੀ ਆਪਾਂ ਸਿਲਾਈ ਅੱਗੇ ਲੈ ਕੇ ਆਵਾਂਗੇ। ਇਸ ਤਰ੍ਹਾਂ ਵਿੱਚੇ ਰੱਖ ਕੇ ਨਾ ਸੂਈ ਤੇ ਆਪਾਂ ਸਿਲਾਈ ਨੂੰ ਥੋੜ੍ਹਾ ਜਿਹਾ ਅੱਗੇ ਲੈ ਕੇ ਆਵਾਂਗੇ ਤੇ ਫਿਰ ਜਿਹੜਾ ਦੂਸਰੇ ਪਾਸੇ ਵਾਲਾ ਕੱਪੜਾ ਹੋਊਗਾ ਇੱਧਰਲੇ ਪਾਸੇ ਤੋਂ, ਇਹਨੂੰ ਆਪਾਂ ਡਬਲ ਫੋਲਡ ਕਰਕੇ ਫਿਰ ਆਪਾਂ ਉੱਪਰ ਰੱਖ ਦਾਂਗੇ ਲੈਸ ਦੇ ਤੇ ਕੰਨੀ ਨੂੰ ਉਸੇ ਤਰ੍ਹਾਂ ਤੋਂ ਸਿਲਾਈ ਲਾਉਣੀ ਸਟਾਰਟ ਕਰ ਦਾਂਗੇ। ਆਹ ਦੇਖੋ, ਇਸੇ ਤਰ੍ਹਾਂ ਹੀ ਆਪਾਂ ਸਿਲਾਈ ਲਾਉਣੀ ਸਟਾਰਟ ਕਰਤੀ ਤੇ ਇਸ ਤਰ੍ਹਾਂ ਕਰਕੇ ਆਪਾਂ ਸਾਰੀ ਸਿਲਾਈ ਜਿਹੜੀ ਆਪਣੀ ਕੰਪਲੀਟ ਕਰ ਲਾਂਗੇ।
ਹਾਂਜੀ, ਇੱਕ ਇਸ ਤਰ੍ਹਾਂ ਆਪਾਂ ਇੱਕ ਸਿਲਾਈ ਲਾ ਕੇ ਹੁਣ ਆਪਾਂ ਦੂਸਰੀ ਸਿਲਾਈ ਲਾਵਾਂਗੇ ਇਹਦੇ ਤੇ। ਇਸ ਤਰ੍ਹਾਂ ਇਹਨੂੰ ਇੱਕ ਪਾਸੇ ਨੂੰ ਕਰਕੇ ਤੇ ਫਿਰ ਦੂਸਰੇ ਪਾਸੇ ਕਰਕੇ ਦੇਖੋ, ਇਸ ਤਰ੍ਹਾਂ ਆਪਣਾ ਕੋਨਾ ਜਿਹੜਾ ਨਿਕਲਿਆ ਹੋਊਗਾ। ਤੇ ਹੁਣ ਆਪਾਂ ਇਹਦੇ ਤੇ ਸਿੱਧਾ ਕਰਕੇ ਇਹਨੂੰ ਤੇ ਫਿਰ ਆਪਾਂ ਇਹਦੇ ਤੇ ਸਿਲਾਈ ਲਾਵਾਂਗੇ, ਦੂਸਰੀ ਨਾਪਣ ਵਾਲੀ ਸਿਲਾਈ ਇਹਨੂੰ ਲਾਵਾਂਗੇ। ਜਿਹੜੀ ਆਪਣੀ ਦੂਸਰੀ ਸਾਈਡ ਹੋਊਗੀ ਉਹ ਨੱਪੀ ਜਾਊਗੀ ਬਿਲਕੁਲ, ਜਿਹੜੀ ਲੈਸ ਹੋਊਗੀ ਉਹ ਗੁੰਮ ਹੋ ਜੂਗੀ। ਇਹ ਗੁੰਮ ਕਰਨ ਵਾਲੀ ਸਿਲਾਈ ਆਪਾਂ ਇਸ ਤਰ੍ਹਾਂ ਸਾਰੀ ਚੁੰਨੀ ਦੇ ਚਾਰ ਚਫੇਰੇ ਤੇ ਲਾ ਦਾਂਗੇ। ਤੇ ਸਿਲਾਈ ਦਾ ਆਪਾਂ ਧਿਆਨ ਰੱਖਣਾ ਵੀ ਨੀਚੇ ਤੋਂ ਜਿਹੜੀ ਆਪਣੀ ਆਈ ਹੈ ਨਾ, ਮਤਲਬ ਸਿਲਾਈ ਉਹਦੇ ਉੱਪਰ ਉੱਪਰ ਲਾਉਣੀ ਆ। ਇਸ ਤਰ੍ਹਾਂ ਆਪਾਂ ਸਿਲਾਈ ਜਿਹੜੀ ਆਪਣੀ ਕੰਨੀ ਕੰਨੀ ਤੇ ਆਉਣੀ ਚਾਹੀਦੀ ਆ। ਇਹ ਫਾਈਨਲ ਸਿਲਾਈ ਲਾ ਕੇ ਆਪਣੀ ਜਿਹੜੀ ਦੁਪੱਟਾ ਹੋਊਗਾ ਉਹਦੇ ਤੇ ਗੁੰਮ ਲੈਸ ਲੱਗ ਜੂਗੀ। ਤੇ ਵੀਡੀਓ ਨੂੰ ਫੁੱਲ ਵਾਚ ਕਰਿਆ ਕਰੋ ਜੀ, ਫਿਰ ਤੁਹਾਨੂੰ ਜਾਣਕਾਰੀ ਮਿਲਿਆ ਕਰੂਗੀ ਵੀ ਕਿਸ ਤਰ੍ਹਾਂ ਲੱਗਦੀ ਆ। ਤੇ ਆਹ ਦੇਖੋ, ਫਿਨਿਸ਼ਿੰਗ ਇਸ ਤਰ੍ਹਾਂ ਲੱਗੀ ਆਪਣੀ ਲੈਸ। ਵੀਡੀਓ ਵੇਖਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ ਜੀ।